ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਨਾਲ ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਜਿਨ੍ਹਾਂ ਦੀ ਸਾਢੇ ਤਿੰਨ ਸੌ ਸਾਲ ਪਹਿਲਾਂ ਚਾਂਦਨੀ ਚੌਂਕ ਵਿਖੇ ਸ਼ਹੀਦ ਕੀਤਾ ਗਿਆ ਸੀ, ਅੱਜ ਉਹਨਾਂ ਦੇ ਸਾਢੇ ਤਿੰਨ ਸੌ ਸਾਲਾਂ ਸੀ ਜਿਹੜੇ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ। ਉਸ ਸਬੰਧ 'ਚ ਅੱਜ ਮਾਜਰੀ ਮੰਡਲ ਵੱਲੋਂ ਸਾਡੇ ਦਫ਼ਤਰ ਇੱਥੇ, ਕਿ ਅਸੀਂ ਦਫ਼ਤਰ ਵੀ ਖੋਲ੍ਹ ਰਹੇ ਹਾਂ ਭਾਰਤੀ ਜਨਤਾ ਪਾਰਟੀ ਦਾ ਪੱਕੇ ਤੌਰ ਤੇ ਜੀ, ਇੱਥੇ ਮਾਜਰੀ ਮੰਡਲ ਵੱਲੋਂ ਜਿਹੜੀ ਸੰਗਤ ਆਈ ਆ, ਉਹਨਾਂ ਵੱਲੋਂ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਨੇ ਅਤੇ ਕੀਰਤਨ ਦਰਬਾਰ ਸਜਾਇਆ ਗਿਆ। ਸੋ ਅੱਜ ਜਿਹੜੇ ਅਸੀਂ ਪਾਠ ਕਰਵਾਏ ਨੇ, ਇਹ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਪੂਰੇ ਪੰਜਾਬ 'ਚ ਇੱਕ ਸਾਲ ਲਈ ਸ਼ੁਰੂ ਕੀਤੇ ਗਏ ਨੇ। ਉੱਨੀ ਤਰੀਕ ਨੂੰ ਅਸੀਂ ਅਨੰਦਪੁਰ ਸਾਹਿਬ ਵਿਖੇ ਸ- ਜਿਹੜੇ ਹੈਗੇ ਸੀ ਕੀਰਤਨ ਸ- ਦਰਬਾਰ ਸਜਾਏ ਗਏ ਸੀ। ਉੱਥੋਂ ਉਪਰਾਲਾ ਕੀਤਾ ਗਿਆ ਕਿ ਇੱਕ ਸਾਲ ਲਈ ਇਹ ਜਿਹੜੇ ਕੀਰਤਨ ਦਰਬਾਰ ਨੇ ਤੇ ਸੁਖਮਨੀ ਸਾਹਿਬ ਦੇ ਪਾਠ ਨੇ, ਹਰ ਇੱਕ ਮੰਡਲ 'ਚ, ਜ਼ਿਲ੍ਹੇ 'ਚ, ਹਲਕਿਆਂ 'ਚ, ਬਲਾਕਾਂ 'ਚ ਹੋਣਗੇ। ਸੋ ਉਸ ਲੜੀ ਤਹਿਤ ਅੱਜ ਵੀ ਅਸੀਂ ਜਿਹੜਾ ਹੈਗਾ ਤੇ ਮਾਜਰੀ ਮੰਡਲ ਵੱਲੋਂ ਇੱਥੇ ਜਿਹੜਾ ਹੈਗਾ ਸੁਖਮਨੀ ਸਾਹਿਬ ਦਾ ਪਾਠ ਵੀ ਕਰਵਾਇਆ ਤੇ ਕੀਰਤਨ ਦਰਬਾਰ ਸਜਾਏ ਨੇ, ਤੇ ਉਹਨਾਂ ਨੂੰ ਅਸੀਂ ਸਾਰੇ ਆਪਣੇ ਮੰਡਲ ਵੱਲੋਂ ਤੇ ਹਲਕੇ ਵੱਲੋਂ ਸ਼ਹੀਦਾਂ ਨੂੰ ਸਜਦਾ ਕਰਦੇ ਹਾਂ ਤੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੇ ਹਲਕੇ ਨੂੰ ਚੜ੍ਹਦੀ ਕਲਾ 'ਚ ਰੱਖਣ। ਸਾਰੇ ਸਾਡੇ ਜਿੰਨੇ ਪਾਰਟੀ ਵਰਕਰ ਵੀ ਨੇ, ਪਾਰਟੀ ਤੋਂ ਉੱਠ ਕੇ ਬਾਕੀ ਲੋਕ ਵੀ ਨੇ, ਸਾਰਿਆਂ ਦੀ ਚੜ੍ਹਦੀ ਕਲਾ ਰਹੇ, ਉਹਨਾਂ ਦੇ ਅਪਾਰ ਕਿਰਪਾ ਸਾਰਿਆਂ ਤੇ ਬਣੀ ਰਹੇ। ਸੋ ਇੰਨਾ ਕਹਿੰਦਾ ਧੰਨਵਾਦ ਕਰਦਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੋ ਸਾਡਾ ਮਾਜਰੀ ਮੰਡਲ ਹੈ, ਉਹਦੇ ਵੱਲੋਂ ਅਸੀਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਸੁਖਮਨੀ ਸਾਹਿਬ ਦਾ ਪਾਠ ਕਰਵਾ ਕੇ ਤੇ ਕੀਰਤਨ ਕਰਵਾ ਕੇ ਮਨਾਇਆ ਗਿਆ, ਜੋ ਇਹ ਸਾਰੇ ਮੰਡਲਾਂ ਵਿੱਚ ਮਨਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਬੀਜੇਪੀ ਦਾ ਜੋ ਹਲਕਾ Samana ਦਾ ਦਫ਼ਤਰ ਖੋਲ੍ਹਿਆ ਗਿਆ, ਜੋ ਇਹ ਚੌਵੀ ਘੰਟੇ ਖੁੱਲ੍ਹਾ ਰਹੂ ਤੇ ਲੋਕਾਂ ਦੇ ਕੰਮ ਕਾਰਜ ਕਰੇ ਜਾਇਆ ਕਰਨਗੇ।
ਬਸ ਤਿਲਕ ਜੰਜੂ ਦੇ ਰਾਖੇ, ਹਿੰਦ ਦੀ ਚਾਦਰ, ਧੰਨ ਧੰਨ ਸ੍ਰੀ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਜੋ ਵਰਸ ਦੇ ਸੁਖਮਨੀ ਸਾਹਿਬ ਦੇ ਪਾਠ ਬੀਜੇਪੀ ਤਰਫੋਂ ਸ਼ੁਰੂ ਕੀਤੇ ਗਏ ਨੇ, ਸ੍ਰੀ ਅਨੰਦਪੁਰ ਸਾਹਿਬ ਤੋਂ ਸ਼ੁਰੂ ਕੀਤੇ ਗਏ ਨੇ। ਉਸੇ ਲੜੀ 'ਚ ਅੱਜ ਸੁਖਮਨੀ ਸਾਹਿਬ ਦਾ ਪਾਠ ਬੀਜੇਪੀ ਦੇ ਦਫ਼ਤਰ ਦਾ, ਜਿਹਦਾ ਅੱਜ ਉਦਘਾਟਨ ਵੀ ਹੈ, ਪਹਿਲਾ ਪਾਠ ਇੱਥੇ ਕੀਤਾ ਗਿਆ ਹੈ। ਹੋਰ ਵੀ ਜਿੰਨੇ ਮੰਡਲ ਹੈ, ਉੱਥੇ ਵੀ ਪਾਠ ਹੋਣਗੇ। ਤੇ ਗੁਰੂ ਗੋ ਤੇਗ ਬਹਾਦਰ ਜੀ ਦੀ ਜਿਹੜੀ ਲ- ਲਾਸਾਨੀ ਸ਼ਹਾਦਤ ਹੈ, ਉਹਨਾਂ ਦੇ ਨਾਲ ਭਾਈ ਸਤੀਦਾਸ, ਮਤੀਦਾਸ ਤੇ ਭਾਈ ਦਿਆਲਾ ਜੀ ਦੀ ਜੋ ਕੁਰਬਾਨੀਆਂ ਨੇ, ਉਹਨਾਂ ਨੂੰ ਸਮਾਜ ਸਾਰੇ ਸਾਲ ਯਾਦ ਕਰੇਗਾ। ਬੀਜੇਪੀ ਸਰਕਾਰ ਦਾ ਖਾਸ ਉਪਰਾਲਾ ਹੈ। ਦਿੱਲੀ 'ਚ ਵੀ ਮੈਟਰੋ ਟ੍ਰੇਨ ਉਹਨਾਂ ਨੇ ਸਾਰੀ ਅ, ਸ਼ਹੀਦੀ ਦਿਵਸ ਨੂੰ ਯਾਦ ਕਰਕੇ ਸਾਰੀ ਗੁਰੂ ਤੇਗ ਬਹਾਦਰ ਜੀ ਦੀ ਸਿੱਖਿਆਵਾਂ ਨਾਲ ਅ, ਅ, ਲਿਖੀਆਂ ਗਈਆਂ ਨੇ। ਤੇ ਮੈਂ ਆਪਣੇ ਬੀਜੇਪੀ ਮੰਡਲ Samana ਦੀ ਤਰਫੋਂ ਮਹਾ- ਮਹਾਰਾਜ ਜੀ ਦੀ ਕੁਰਬਾਨੀ ਤੇ ਸਾਰੇ ਸ਼ਹੀਦਾਂ ਦੀ ਕੁਰਬਾਨੀ ਤੇ ਬਹੁਤ ਬਹੁਤ ਨਮਨ ਕਰਦਾ, ਆਦਰ ਕਰਦਾ।
ਅੱਜ ਸਾਡੇ ਹਲਕਾ ਇੰਚਾਰਜ ਸ੍ਰੀ ਸੁਰਿੰਦਰ ਸਿੰਘ ਖੇੜਕੀ ਜੀ ਦਾ ਦਫ਼ਤਰ ਦਾ ਉਦਘਾਟਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਹਜ਼ੂਰੀ 'ਚ ਕਰਿਆ ਗਿਆ, ਜਿਸ ਦੇ ਨਾਲ ਇਲਾਕੇ ਨੂੰ ਬਹੁਤ ਫਾਇਦਾ ਹੋਊਗਾ। ਖੇੜਕੀ ਸਾਹਿਬ ਪਹਿਲਾਂ ਵੀ ਬਜਾ ਸਮਾਜ 'ਚ ਬਹੁਤ ਅੱਛੀ ਤਰ੍ਹਾਂ ਵਿਚਰਦੇ ਨੇ, ਦੂ- ਜਿਹਦੀਆਂ ਕੋਈ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਦੂਰ ਕਰਿਆ ਜਾਊਗਾ। ਮੈਂ ਇਹਨਾਂ ਇਹਨਾਂ ਸ਼ਬਦਾਂ ਨਾਲ ਸਭ ਦਾ ਧੰਨਵਾਦ ਕਰਦਾ ਹੋਇਆ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਜੀ ਸਾਰੇ ਸਮਾਣਾ ਵਾਸੀਆਂ ਨੂੰ ਮੁਬਾਰਕਾਂ ਦੇਣਾ ਚਾਹੁੰਦੇ ਹਾਂ। ਅੱਜ ਸਮਾਣਾ ਹਲਕਾ ਸਾਡੇ ਇੰਚਾਰਜ ਸਰ- ਸਰਦਾਰ ਸੁਰਿੰਦਰ ਸਿੰਘ ਜੀ ਖੇੜਕੀ ਜੀ ਨੇ ਸਾਡੇ ਸਾਰੇ ਸਮਾਣੇ ਹਲਕੇ ਵਾਸਤੇ ਦਫ਼ਤਰ ਇੱਥੇ ਖੋਲ੍ਹਿਆ ਹੈ ਤੇ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਇਹ ਸਾਨੂੰ ਜਿਹੜੀ ਸਤਾਈ ਦੀ ਜਿੱਤ ਹੈ, ਇੱਕ ਤਰ੍ਹਾਂ ਦੀ ਅਸੀਂ ਸਤਾਈ ਦੀ ਜਿੱਤ ਵਾਸਤੇ ਨੀਂਹ ਪੱਥਰ ਰੱਖ ਰਹੇ ਹਾਂ। ਤੇ ਅੱਜ ਸੁਖਮਨੀ ਸਾਹਿਬ ਦੇ ਪਾਠ ਕਰਵਾ ਕੇ ਸਾਡੇ ਵੱਲੋਂ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕੀਤੀ ਗਈ ਹੈ ਕਿ ਸਾਡਾ ਜਿਹੜਾ ਸਤਾਈ ਹੈ ਬਹੁਤ ਹੀ ਵਧੀਆ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਰਿੰਦਰ ਸਿੰਘ ਜੀ ਖੇੜਕੀ ਦੀ ਅਗਵਾਈ ਦੇ ਹੇਠ ਅੱਜ ਭਾਰਤੀ ਜਨਤਾ ਪਾਰਟੀ ਹਲਕਾ ਸਮਾਣਾ ਦਾ ਦਫ਼ਤਰ ਸੋਢੀ ਕਾਰ ਕੇਅਰ, ਘੱਗਾ ਰੋਡ, ਸਮਾਣਾ ਦੇ ਉੱਤੇ ਖੋਲ੍ਹਿਆ ਗਿਆ ਹੈ, ਜੋ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਦੇਖਦੇ ਹੋਏ ਅੱਜ ਇਹ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਹੈ। ਸੋ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਕੋਈ ਵੀ ਸਾਡੇ ਸੁਰਿੰਦਰ ਸਿੰਘ ਖੇੜਕੀ ਜੀ ਵੱਲੋਂ ਕੋਈ ਕੰਮ ਹੋਵੇ ਤਾਂ ਉਹ ਦਫ਼ਤਰ ਦੇ ਵਿੱਚ ਜ਼ਰੂਰ ਆ ਕੇ ਇੱਕ ਵਾਰ ਮਿਲਣ, ਤਾਂ ਕਿ ਅਸੀਂ ਆਮ ਲੋਕਾਂ ਦਾ ਜੋ ਕੰਮ ਹੈ ਉਹ ਪਹਿਲੇ ਆਧਾਰ ਤੇ ਕਰਾ ਸਕੀਏ, ਤਾਂ ਕਿ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਨੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਹੇਠ ਅਸੀਂ ਜਿੱਤੀਏ, ਤਾਂ ਕਿ ਫਤਿਹ ਹਾਸਲ ਕਰੀਏ ਔਰ ਪੰਜਾਬ ਨੂੰ ਵੀ ਅਸੀਂ ਉਹੀ ਹਰਿਆਣੇ ਵਾਂਗ ਜਾਂ ਹੋਰ ਸਟੇਟਾਂ ਵਾਂਗ ਅੱਗੇ ਵਧਾਉਂਦੇ ਹੋਏ ਪੰਜਾਬ ਨੂੰ ਇੱਕ ਨਵੀਂ ਤਰੱਕੀ ਦੀ ਰਾਹ ਦੇ ਉੱਤੇ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਮਾਣੇ ਲਈ ਬਹੁਤ ਖੁਸ਼ੀ ਦਾ ਦਿਨ ਹੈ। ਅੱਜ ਸਾਡੇ ਸਮਾਣੇ ਹਲਕੇ ਦਾ ਦਫ਼ਤਰ ਬੀਜੇਪੀ ਦਾ ਖੁੱਲ੍ਹਿਆ, ਜੋ ਕਿ ਸੁਰਿੰਦਰ ਸਿੰਘ ਖੇੜਕੀ ਜੀ ਨੇ ਖੋਲ੍ਹਿਆ। ਪਰਮਾਤਮਾ ਅੱਗੇ ਅੱਜ ਅਰਦਾਸ ਕਰਦੇ ਹਾਂ ਕਿ ਜਿਹੜੀ ਦੋ ਹਜ਼ਾਰ ਸਤਾਈ ਦੀ ਜਿੱਤ ਸਾਡੀ ਪੱਕੀ ਕਰੇ, ਤੇ ਅੱਜ ਉਰੇ ਸੁਖਮਨੀ ਸਾਹਿਬ ਦੇ ਪਾਠ ਵੀ ਧਰਾਏ ਗਏ ਨੇ ਤੇ ਗੁਰੂ ਦਾ ਆਟ ਔਸਰਾ ਵੀ ਲਿਆ ਗਿਆ।
ਅੱਜ ਸੁਖਮਨੀ ਸਾਹਿਬ ਦਾ ਪਾਠ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਦਫ਼ਤਰ ਵਿੱਚ ਰੱਖਿਆ ਗਿਆ। ਇਹ ਜਿੱਤ ਦੇ ਆਧਾਰ ਕਰਕੇ ਪ੍ਰਮਾਤਮਾ ਨੂੰ ਅਗਾਂਹ ਰੱਖਦੇ ਹੋਏ ਪ੍ਰਮਾਤਮਾ ਜਿੱਤ ਨੂੰ ਆਧਾਰ ਤੇ ਬਣਾ ਕੇ ਦੋ ਹਜ਼ਾਰ ਸਤਾਈ ਵਿੱਚ ਭਾਜਪਾ ਸਰਕਾਰ ਬਣਾਵੇ, ਇਸ ਕਰਕੇ ਇਹ ਸੁਖਮਨੀ ਸਾਹਿਬ ਦਾ ਪਾਠ ਰੱਖਿਆ ਗਿਆ ਹੈ। ਇਲਾਕਾ ਨਿਵਾਸੀਆਂ ਨੂੰ ਇਹ ਖੁਸ਼ੀ ਹੈ ਕਿ ਸਾਰੇ ਬੀਜੇਪੀ ਦਫ਼ਤਰ ਵਿੱਚ ਆ ਕੇ ਕੋਈ ਵੀ ਆਸਾ ਕੰਮ ਹੋਵੇ ਆ ਸਕਦਾ ਹੈ।